ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. ਖੇਡਾਂ ਧੂਰੀ ਪਿੰਡ ਦੀਆਂ ਯੂਥ ਸਪੋਰਟਸ ਵੈਲਫੇਅਰ ਕਲੱਬ ਧੂਰੀ ਪਿੰਡ ਤੇ THE EDGE OVERSEAS CONSULTANT DHURI ਵੱਲੋਂ ਪੰਜਵਾਂ ਕਬੱਡੀ ਕੱਪ ਨਵੀਂ ਅਨਾਜ ਮੰਡੀ ਧੂਰੀ ਵਿਖੇ ਕਰਵਾਇਆ ਗਿਆ। ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਸਾਬਕਾ OSD Bhagwant ਮਾਨ, ਸਰਦਾਰ ਓਂਕਾਰ ਸਿੰਘ ਅਤੇ ਸਰਦਾਰ ਹਰੀ ਸਿੰਘ ਨਾਭਾ, ਪ੍ਰੀਤ MD, ਸਾਬਕਾ ਵਿਧਾਇਕ ਦਲਵੀਰ ਸਿੰਘ ਗੋਲਡੀ, ਜਤਿੰਦਰ ਸਿੰਘ ਸੋਨੀ ਮੰਡੇਰ, ਆੜ੍ਹਤੀਆ ਐਸੋਸੀਏਸ਼ਨ ਪ੍ਰਧਾਨ ਹਰਪ੍ਰੀਤ ਧੀਮਾਨ, ਹੰਸਰਾਜ ਗਰਗ ਨੇ ਹਾਜ਼ਰੀ ਲਗਵਾਈ ਅਤੇ ਸ਼ਾਮ ਨੂੰ ਰੰਗਾ ਰੰਗ ਪ੍ਰੋਗਰਾਮ ਵੀ ਕਰਵਾਇਆ ਗਿਆ, ਜਿਸ ਵਿੱਚ ਜੋਵਨ ਤਾਂਦਰਾ ਅਤੇ ਲਵਲੀ ਨਿਰਮਾਣ ਨੇ ਲੋਕਾਂ ਦਾ ਮਨੋਰੰਜਨ ਕੀਤਾ। ਧੂਰੀ ਤੋਂ ਬਿਊਰੋ ਚੀਫ ਸੁਖਵਿੰਦਰ ਪਲਾਹਾ ਦੀ ਖਾਸ ਰਿਪੋਰਟ।
ਫੜਿਆ ਗਿੱਟਾ, ਮੁੜ ਕੇ ਨਾ ਛੱਡਾਂਗੇ। ਤੂੰ ਜੋ ਵੀ ਕਰਨਾ ਕਰ ਲੈ, ਬੰਝ ਬਰਾਬਰ ਕੱਢਾਂਗੇ। ਬੰਝ ਬਰਾਬਰ ਕੱਢਣ ਵਾਲੀ ਗੱਲ, ਲੱਗਿਆ ਹੋਇਆ ਜ਼ੋਰ ਦੋਨੋਂ ਕਬੱਡੀ ਖਿਡਾਰੀ ਦਾ।
ਹਾਂ, ਬੱਲੇ ਬੱਲੇ ਬੱਲੇ। ਕਮਾਲ। ਤਾੜੀਆਂ ਧੂਰੀ ਵਾਲੇ ਮਾਰ ਦਿਓ ਜ਼ੋਰ ਨਾਲ। ਮੁੰਡੇ ਨੇ ਕਮਾਲ ਕਰ ਦਿੱਤੀ ਹੈ ਵੀ ਹਾਰਦੇ ਨਹੀਂ ਹੁੰਦੇ।
ਅਮਨ ਢੀਂਡਸਾ USA, Raman Australia, happy ਨਿਰਮਾਣ।
ਕਰਵਾਵਾਂਗੇ ਪਹਿਲਾਂ ਪੰਜਵਾਂ ਤੇ ਫੇਰ 22 ਨੂੰ ਕਰੌਦੀ ਦੇ ਮੈਚ ਵੀ ਬੋਲੇ, ਕਰੌਦੀ ਰੱਖਦੇ ਵੀ ਹੈ ਤੇ 23 ਤਰੀਕ ਭਟੋਗਲ ਦੇ ਕਬੱਡੀ ਕੱਪ ਦੀ ਹੈ, 4 ਤਰੀਕ ਬੱਲਾ।
ਅਗਲੀਆਂ ਟੀਮਾਂ ਇੰਨਾ ਟਾਈਮ ਨਾ ਲਾਓ, ਸਾਰੀਆਂ ਟੀਮਾਂ ਸੀ ਬਹੁਤ ਵਾਰ ਜਿਹੜੇ ਮੈਚ ਅਨਾਉਂਸ ਕਰ ਦਿੱਤੇ ਹੈ। ਜਦੋਂ ਮੈਚ ਖਤਮ ਹੁੰਦਾ, ਨਾਲ ਦੀ ਨਾਲ ਅਗਲਾ ਮੈਚ ਸ਼ੁਰੂ ਕਰਵਾਵਾਂਗੇ।
ਵਰਸਸ ਗੁਰਮਾਨ, ਸਲੀਮਗੜ੍ਹ B versus Bamal.
ਕੱਲ੍ਹ ਦੇ ਮੁੰਡੇ ਤਾਂ ਸਿਖਰਾਂ ਸੋਹਗੇ ਲੱਭੀ ਨਿੰਦੀ, ਸਾਡਾ ਪਿੰਡ ਵੇਂਗੜਾ ਏ ਜਿੱਥੋਂ ਦਾ ਬੈਸਟ ਸਟਾਪਰ ਨਿੰਦੀ। ਆਹ ਕਬੱਡੀ ਤੇ ਅਮਨਿੰਦਰ ਖਜ਼ਾਨਚੀ ਵੱਲੋਂ 100 ਦੇ ਮਾਣ ਹੋਣਗੇ।
ਲਓ, ਵੱਡੇ ਮਾਣ ਹੋਣਗੇ। ਬਿੱਟੂ ਬਲਿਆਲ ਵਾਲਾ ਅਮਨਿੰਦਰ ਘੁਮਾਣ ਖਜ਼ਾਨਚੀ ਹੈ ਸਾਡਾ ਵੀਰ ਅੱਜ ਦੇ ਕਬੱਡੀ ਕੱਪ ਦਾ। ਆ ਬਿੱਟੂ ਬਲਿਆਲ ਪਿੰਡ ਵਾਲਾ ਕਬੱਡੀ ਪਾ ਕੇ ਵਾਪਸ ਆਇਆ ਹੈ। ਮੈਂ ਬੇਨਤੀ ਕਰਦਾ ਜਸ਼ਨ ਢਿੱਲੋਂ ਵੀਰ ਉਹਨਾਂ ਨੂੰ ਵੀ ਆਹ ਮੈਚ ਸਮਾਪਤ ਹੁੰਦਿਆਂ ਟਾਈਆਂ ਪਾ ਦਿਓ ਜੀ ਕੁਆਟਰ ਫਾਈਨਲ ਮੈਚ ਦੀਆਂ। ਸਵਰਨੇ ਵੀਰ ਨੂੰ ਮੈਂ ਬੇਨਤੀ ਕਰਦਾ।
ਬਿਲਕੁਲ ਸਹੀ ਹੈ ਜੀ, ਟਾਈਆਂ ਪਾ ਦਿਓ। ਸਾਡੇ ਵਿਚਕਾਰ ਮੇਰੇ ਵੀਰੋ ਹਰ ਇੱਕ ਸਾਲ 18 ਦਸੰਬਰ ਹੁੰਦਾ ਕਮਾਲਪੁਰੇ ਦਾ ਵੱਡਾ ਕਬੱਡੀ ਕੱਪ। ਐਤਕੀਂ ਹਾਰਲੇ ਮੋਟਰਸਾਈਕਲ ਦਿੱਤੇ ਗਏ ਬੈਟ ਰੇਡਰ ਬੈਟ ਜਾਫੀਆਂ ਨੂੰ। ਸਭ ਤੋਂ ਤਕੜਾ ਸੀਜ਼ਨ ਦਾ ਕਬੱਡੀ ਕੱਪ ਹੋਇਆ ਹੈ, ਜਿਹੜੇ ਕਬੱਡੀ ਕੱਪ ਦੇ ਜੱਗੂ ਹੋਰਾਂ ਨੂੰ, ਸੀਲੂ ਹੋਰਾਂ ਨੂੰ ਕਬੱਡੀਆਂ ਪਾਉਣੀਆਂ ਪੈ ਗਈਆਂ ਸੀ। ਸਾਡਾ ਯਾਰ ਹੈ, ਸਾਡੀ ਜ਼ਿੰਦਗੀ ਦਾ ਮਾਣ ਹੈ, ਬਾਈ ਜਸਪਾਲ ਭੱਟੀ ਪੁੱਜਿਆ, ਹੈਪੀ ਬਾਈ ਵੀ ਪੁੱਜੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਗਲੇ
ਧੂਰੀ ਦੇ ਕਬੱਡੀ ਕੱਪ ਦੀ ਹੈ, ਸਰਦਾਰ ਹਰੀ ਸਿੰਘ MD ਸਾਹਿਬ, ਪ੍ਰੀਤ ਟਰੈਕਟਰ ਐਂਡ ਕੰਬਾਈਨ ਸੋਨੀ ਮੰਡੇਰ ਦੀ ਹੈ।
ਤੇ ਨਾਲ ਭੁਪਿੰਦਰ ਸਿੰਘ ਜੀ ਸਰਪੰਚ ਧੂਰੀ ਤੇ ਹੋਰ ਬੜੀਆਂ ਮਾਣ ਤੇ ਸਤਿਕਾਰਯੋਗ ਸ਼ਖਸੀਅਤਾਂ, ਉਹ ਵੀ ਨਾਲ ਨੇ। ਬਹੁਤ ਬਹੁਤ ਧੰਨਵਾਦ। ਜਾਣ ਪਹਿਚਾਣ ਤੋਂ ਬਾਅਦ ਮੰਚ ਵੱਲ ਵਾਪਸ ਆਉਂਦੇ ਹੋਏ ਨੀਟੂ ਮੰਡੇਰ, ਜਸਵੰਤ ਸਿੰਘ ਜੀ ਭੋਲਾ, ਉਹਨਾਂ ਦੇ ਨਾਲ ਸੋਨੀ ਸੰਧੂ ਜੀ ਕੈਨੇਡਾ, ਭੁਪਿੰਦਰ ਘੁਮਾਣ, ਸਿਕੰਦਰ ਮਾਨ ਔਰ ਨਾਲ ਸਾਡੇ ਗੱਗੂ ਦੱਤਾ ਜੀ ਆਸਟ੍ਰੇਲੀਆ, ਅਕਸ਼ੇ ਧੂਰੀ ਔਰ ਸਮੁੱਚੀ ਟੀਮ ਸਰਦਾਰ ਭੁਪਿੰਦਰ ਸਿੰਘ ਜੀ ਸਰਪੰਚ ਧੂਰੀ, ਜੱਗੀ ਢੀਂਡਸਾ ਜੀ, ਮੱਖਣ ਸ਼ੇਰਗਿੱਲ ਜੀ, ਜੱਗਾ ਢੀਂਡਸਾ ਜੀ, ਇਹ ਸਾਰੇ ਜਿਹੜੇ ਭਰਾ ਨਾਲ ਜਾ ਰਹੇ ਨੇ। ਔਰ ਜੱਗਾ ਸਰਪੰਚ ਜੀ ਭੋਜੋਵਾਲੀ ਪੰਚਾਇਤ ਯੂਨੀਅਨ ਦੇ ਪ੍ਰਧਾਨ, ਇਹ ਨਾਲ ਜਾ ਰਹੇ ਨੇ। ਇਹ ਨਾਲ ਅੰਦਰੋਂ ਸਤਿਗੁਰ ਝਨੇੜੀ ਦੇ ਨਾਲ।
ਸਰਪੰਚ ਬੇਨੜਾ ਜੱਗੀ ਢਿੱਲੋਂ, ਉਧਰ ਸਰਦਾਰ ਹਰੀ ਸਿੰਘ ਜੀ, ਪ੍ਰੀਤ ਟਰੈਕਟਰ ਐਂਡ ਕੰਬਾਈਨ ਦਾ ਬਹੁਤ ਵੱਡਾ ਨਾਮ ਵਰਲਡ ਦੀ ਦੁਨੀਆ ਵਿੱਚ ਮੇਰੇ ਵੀਰੋ, ਇੱਕ ਵੱਖਰਾ ਮਿਸਾਲ ਪੈਦਾ ਕੀਤੀ ਹੈ ਪ੍ਰੀਤ ਟਰੈਕਟਰ ਐਂਡ ਕੰਬਾਈਨ ਨੇ ਮੇਰੇ ਵੀਰੋ। ਅੱਜ ਉਹਨਾਂ ਦੇ ਮਾਲਕ ਸਰਦਾਰ ਹਰੀ ਸਿੰਘ ਜੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਆਏ ਹੈ, ਜਿਨ੍ਹਾਂ ਨੇ ਵਰਲਡ ਕੱਪਾਂ ਦੇ ਵਿੱਚ ਵੀ ਮੇਰੇ ਵੀਰੋ ਇਹਨਾਂ ਖਿਡਾਰੀਆਂ ਦੇ ਟਰੈਕਟਰ ਦਿੱਤੇ ਹੈ ਔਰ ਕਬੱਡੀ ਤੋਂ ਆਪਾ ਵਾਰਦੇ ਆ, ਕਬੱਡੀ ਤੋਂ ਕਹਿੰਦੇ ਵੀ ਬਹੁਤ ਪਿਆਰ ਕਰਦੇ ਆ ਸਾਡੀ ਮਾਂ ਖੇਡ ਕਬੱਡੀ ਨੂੰ ਸਰਦਾਰ ਹਰੀ ਸਿੰਘ ਜੀ, ਭਾਵੇਂ ਇਹਨਾਂ ਦੇ ਸੁਪੁੱਤਰ ਸਾਡਾ ਵੀਰ ਗੁਰਪ੍ਰੀਤ ਸਿੰਘ ਜੀ ਹੋਵੇ, ਬਹੁਤ ਪਿਆਰ ਕਰਦੇ ਆ ਸਾਰਾ ਪਰਿਵਾਰ ਕਬੱਡੀ ਨੂੰ। ਅੱਜ ਦੇ ਕੱਪ ਲਈ ਵੀ ਵੱਡਾ ਰੋਲ ਹੈ ਸਰਦਾਰ ਹਰੀ ਸਿੰਘ ਜੀ ਦਾ, ਉਹਨਾਂ ਦੇ ਨਾਲ ਤੌਰ ਤੇ ਆਇਆ। ਉਧਰੋਂ ਧੰਨਵਾਦ, ਜੀ ਆਇਆਂ ਨੂੰ ਜੀ। ਨਾਲ ਖੇਮਾ ਪੰਡਤ ਕੱਕਰ ਵਾਲੀਆ, ਆਪਣੇ ਸਮੇਂ ਦਾ ਪ੍ਰਸਿੱਧ ਕਬੱਡੀ ਖਿਡਾਰੀ, ਉਹ ਵੀ ਪੁੱਜਿਆ, ਧੰਨਵਾਦ, ਜੀ ਆਇਆਂ ਨੂੰ।
ਸਰਦਾਰ ਜਸਵੰਤ ਸਿੰਘ ਭੋਲਾ ਦੇ ਅਜ਼ੀਜ਼ ਯਾਰ ਦੋਸਤ ਮਿੱਤਰ ਹਰਦੀਪ ਸੰਘਾ ਜੀ ਵਿਸ਼ੇਸ਼ ਤੌਰ ਤੇ ਸਾਡੇ ਵਿਚਕਾਰ ਪਹੁੰਚੇ ਹੈ।
ਸ਼ੁਰੂ ਜਾ ਰਿਹਾ। ਅਗਲੇ ਮੈਚ ਦੀਆਂ ਟੀਮਾਂ ਵੀ ਬਿਨਾਂ ਦੇਰ ਤੋਂ ਗਰਾਊਂਡ ਦੇ ਵਿੱਚ ਆ ਜਾਣਗੀਆਂ। ਆਹ ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇੱਕ ਪਾਸੇ ਮੁੰਡੇ ਕਹਿੰਦੇ ਗੁਰਮਾ ਪਿੰਡ ਦੇ ਔਰ ਦੂਜੇ ਪਾਸੇ ਲੋਕੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਇੱਕ ਅੱਜ ਜੱਗੀ ਢਿੱਲੋਂ ਦੇ ਸੁਖੇ ਸਰਪੰਚ ਨੇ, ਮਾਟੂ ਸੰਧੂ ਨੇ ਅੱਜ ਕਾਲੇ ਦਾ ਕਹਿੰਦੇ ਹਾਰਲੇ ਦੇ ਕੇ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਕਰਨਾ। ਇਹ ਕਹਿੰਦੇ ਬੇਨੜੇ ਵਾਲਾ ਨੀਲਾ।
ਆੜ੍ਹਤੀ ਐਸੋਸੀਏਸ਼ਨ ਧੂਰੀ, ਉਹ ਵੀ ਨਾਲ ਆਉਣਗੇ ਟੀਮਾਂ ਨੂੰ ਆਸ਼ੀਰਵਾਦ ਦੇਣ ਦੇ ਲਈ। ਨਾਲ ਸਾਡੇ ਜਸਵੰਤ ਸਿੰਘ ਜੀ ਭੋਲਾ।
ਜੋ ਸਾਡੇ ਇਹਨਾਂ ਖਿਡਾਰੀਆਂ ਨਾਲ ਜਾਣ ਪਹਿਚਾਣ ਤੋਂ ਬਾਅਦ ਇੱਕ ਯਾਦਗਾਰੀ ਜੱਗਾ ਸਾਡਾ ਸਰਪੰਚ ਮੇਰੇ ਵੀਰੋ ਭੋਜੋ ਵਾਲੀ, ਜੋ ਸਰਪੰਚ ਯੂਨੀਅਨ ਦਾ ਪ੍ਰਧਾਨ ਹੈ ਔਰ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ।
ਪੱਲਵੀ, ਸ਼ਗਨ, ਮਨਪ੍ਰੀਤ ਕੌਰ, ਸਿਮਰਨਪ੍ਰੀਤ ਕੌਰ, ਕਰਿਸ਼ਮਾ, ਅੰਜਲੀ, ਖੁਸ਼ਬੂ ਕੁਮਾਰੀ, ਅਮਨਦੀਪ ਕੌਰ ਤੇ ਮੁਸਕਾਨ, ਹਰਮਨ।
ਮੋਟਰਸਾਈਕਲ ਜਿਹੜਾ ਗਰਾਊਂਡ ਦੇ ਵਿੱਚ ਲਿਆਂਦਾ ਜਾਵੇ। ਅੱਜ ਪਾਲ ਸਿੰਘ ਜੀ ਮਾਨ, ਉਹਨਾਂ ਦਾ ਲਾਡਲਾ ਸੁਪੁੱਤਰ ਮੇਰੇ ਵੀਰੋ ਕਾਲਾ ਧੂਰੀ ਪਿੰਡ ਵਾਲਾ, ਮਲੇਸ਼ੀਆ ਦੀ ਧਰਤੀ ਤੇ ਤਕੜਾ ਖੇਡਿਆ ਹੈ, ਨਿਊਜ਼ੀਲੈਂਡ ਦੀ ਧਰਤੀ ਤੇ ਤਕੜਾ ਖੇਡਿਆ ਹੈ, ਅੱਡੋ ਅੱਡ ਮੁਲਕਾਂ ਦੇ ਵਿੱਚ ਬੱਲੇ ਬੱਲੇ ਕਰਵਾਉਣ ਵਾਲਾ ਬਾਖੇਡ ਕਬੱਡੀ ਦਾ ਸਟਾਰ ਜਾਫੀ।
ਪਸੰਦ ਮੇਰੇ ਵੀ ਆਹ ਸਾਲ 'ਚ ਸਭ ਤੋਂ ਵੱਧ ਹਾਰਲੇ ਮੋਟਰਸਾਈਕਲ ਜਿਹੜੇ ਕਬੱਡੀ ਵਿੱਚ ਦਿੱਤੇ ਗਏ ਆ। ਆਹ ਇਲਾਕੇ 'ਚ ਪਹਿਲੀ ਵਾਰ ਜਿਹੜਾ ਕਾਲੇ ਨੂੰ ਅੱਜ ਹਾਰਲੇ ਦਿੱਤਾ ਗਿਆ ਹੈ। ਮੁੰਡਾ 2018 'ਚ ਕਹਿੰਦੇ ਟਾਈਗਰ ਸਪੋਰਟਸ ਕਲੱਬ ਟਰੰਗੇ ਦੇ ਵੀ ਮੇਰੇ ਵੀਰੋ ਨਿਊਜ਼ੀਲੈਂਡ ਦੇ ਬੇਆ ਪਲਾਂਟੀ।
ਹਾਂ।
ਉਧਰ ਸਾਡੀ ਵਾਲੀਬਾਲ ਦੀ ਸਾਰੀ ਟੀਮ ਦਾ ਧੰਨਵਾਦ ਹੈ, ਤੇਜੀ ਪ੍ਰਧਾਨ ਜੀ, ਨਾਲ ਟੀਨਾ ਸੋਹੀ, ਸ਼ੰਮੀ ਆੜ੍ਹਤੀਆ ਜੀ ਚੰਦਪੁਰ ਵਾਲੇ, ਉਹਨਾਂ ਦਾ ਸੋਹਣਦੀਪ ਜੁਗਨੂ, ਰਣਧੀਰ ਸਿੰਘ ਜੀ ਪਰਦੇਸੀ, ਬੇਅੰਤ ਬਾਈ, ਮੀਤਾ ਥਾਣੇਦਾਰ, ਗੁਰਪਿਆਰ ਸਿੰਘ ਜੀ ਸਰਪੰਚ ਧੂਰਾ, ਮੈਂਬਰ PPC Punjab ਔਰ ਭਗਵੰਤ ਸਿੰਘ ਜੀ ਸੰਧੂ ਧੂਰਾ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ। ਸਰਦਾਰ ਗੁਰਚਰਨ ਸਿੰਘ ਜੀ ਸੰਧੂ, ਸਾਡੇ ਬਾਪੂ ਜੀ ਧੂਰੇ ਵਾਲੇ, ਉਹ ਵੀ ਪੁੱਜਿਆ, ਜੀ ਆਇਆਂ ਨੂੰ।
ਹੁਣ ਜਿਹੜਾ ਹਾਰਲੇ ਦਾ ਗੇੜਾ ਲਾਇਆ ਜਾਊ, ਬਾਈ ਗੋਗੀ ਬੇਲੜਾ ਅਮਰੀਕਾ ਤੇ ਬਾਈ ਅਛਰਾ ਹਸਨਪੁਰੀ ਆਸਟ੍ਰੇਲੀਆ, ਉਹਨਾਂ ਦੇ ਵੱਲੋਂ ਦਿੱਤਾ ਗਿਆ ਹੈ। ਡੀਟੂ ਮੰਡੇਰ ਪਿੱਛੇ ਬੈਠਾ, ਸਦੀਕ ਕਬੱਡੀ ਖਿਡਾਰੀ ਚਲਾ ਰਿਹਾ ਹੈ ਤੇ ਕਾਲਾ ਮੇਰੇ ਵੀਰੋ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਹੱਥ ਜੋੜ ਕੇ ਨਮਸਕਾਰ ਬੁਲਾ ਰਿਹਾ। ਸਵਰਨਿਆ ਖੇਡ ਕਹਾਣੀ।
ਭਾਈ ਗੱਭਰੂ ਮਾਣ ਹੈ ਸਾਡੀ ਧੂਰੀ ਦਾ, ਜ਼ੋਰਦਾਰ ਤਾੜੀਆਂ ਮਾਰੋ। ਐਡਾ ਵੱਡਾ ਮੋਟਰਸਾਈਕਲ ਮੇਰੇ ਵੀਰੋ ਕਿਸੇ ਗੱਲ ਨੂੰ ਮਿਲਿਆ ਹੈ। ਜੇ ਇਹਨੇ ਕੁਝ ਜ਼ਿੰਦਗੀ 'ਚ ਕੀਤਾ ਹੈ, ਜੇ ਇਹਨੇ ਸੋਹਣੀ ਕਬੱਡੀ
ਹੋ ਕੱਲ੍ਹ ਗੱਲ ਕਰੂੰ, ਹੁਣ ਔਖੇ ਹੋਏ ਪਏ ਆਂ। ਹੋ ਕਾਲਜ ਚ ਪੜ੍ਹੇ ਮੁੰਡਾ ਬੁਲਟ ਦੇ ਥੱਲੇ ਹੋਵੇ। ਕਾਲਜ ਚ ਪੜ੍ਹੇ ਮੁੰਡਾ ਬੁਲਟ ਦੇ ਥੱਲੇ ਹੋਵੇ, ਨੋਟਾਂ ਨਾਲ ਜੇਬ ਫੁੱਲ ਪੂਰੀ ਬੱਲੇ ਬੱਲੇ ਹੋਵੇ। ਹੋ ਐਕਟਿਵਾ ਹੋਂਡਾ ਉੱਤੇ ਜਾਂਦੀ ਕੋਈ ਦਿਸੇ, ਐਕਟਿਵਾ ਹੋਂਡਾ ਉੱਤੇ ਜਾਂਦੀ ਕੋਈ ਦਿਸੇ, ਉਹਨੂੰ ਪਾਉਣ ਦੀ ਸਕੀਮ ਨੇ ਤਾਂ ਕਰਦਾ ਫੇਰ ਦਿਲ ਗੱਭਰੂ ਦਾ।
ਵੇ ਗੈਰਾਂ ਨੂੰ ਪਿਆਈ ਵਿਸਕੀ, ਵੇ ਗੈਰਾਂ ਨੂੰ ਪਿਆਈ ਰਜਮੀ, ਮਿੱਠਾ ਮੂੰਹ ਨਾ ਮਸ਼ੂਕ ਦਾ ਕਰਾਇਆ ਹੈ। ਵੇ ਗੈਰਾਂ ਨੂੰ ਪਿਆਈ ਵਿਸਕੀ, ਗੈਰਾਂ ਨੂੰ ਪਿਆਈ ਵਿਸਕੀ, ਗੈਰਾਂ ਨੂੰ ਪਿਆਈ ਰਜਮੀ ਏ। ਨਾ
ਵਿਆਹ ਵਾਲਿਆ ਸ਼ੌਕੀਨਾ ਵੇ ਸ਼ੌਕੀਨਾ, ਦੇਣਾ ਸੀ ਉਲਾਂਭਾ ਪੂਰਾ ਹੋ ਗਿਆ ਮਹੀਨਾ। ਕਦੇ ਕਦੇ ਨੁੱਕ ਲਾਣਾ ਆਇਆ ਵੇ, ਗੈਰਾਂ ਨੂੰ ਪਿਆਈ ਵਿਸਕੀ, ਗੈਰਾਂ ਨੂੰ ਪਿਆਈ ਵਿਸਕੀ, ਮੂੰਹ ਨਾ ਮਸ਼ੂਕ ਦਾ ਕਰਾਇਆ ਹਾਏ ਵੇ। ਗੈਰਾਂ ਨੂੰ ਪਿਆਈ ਵਿਸਕੀ, ਗੈਰਾਂ ਨੂੰ ਪਿਆਈ ਵਿਸਕੀ, ਗੈਰਾਂ। ਗੱਲ ਸੁਣ ਲੈ ਮੇਰੀ ਹਾਣ ਦਿਆ, ਮੇਰੇ ਦਿਲ ਦੀਆਂ ਗੱਲਾਂ ਜਾਣ ਦਿਆ। ਜਿਹੜਾ ਤੂੰ ਭੇਜਿਆ ਸੀ ਵੇ, ਜਿਹੜਾ ਤੂੰ ਭੇਜਿਆ ਸੀ ਵੇ, ਉਹ ਤਾਂ ਵਿੱਚ ਕਿਤਾਬ ਦੇ ਫੜ ਲਿਆ। ਤੇਰਾ ਲੈਟਰ ਲਵ, ਤੇਰਾ ਲਵ ਲੈਟਰ, ਤੇਰਾ ਲਵ ਲੈਟਰ ਸੱਜਣਾ ਮੇਰੀ ਭਾਬੀ ਨੇ ਕੱਲ੍ਹ ਪੜ੍ਹ ਲਿਆ। ਕਰਦਾ ਲਾਈਆਂ ਲੰਮਿਆਂ ਰੂਟਾਂ ਦੇ ਨਾਲ ਯਾਰੀਆਂ ਨੇ, ਰੀਸ ਕਿਹੜਾ ਕਰੂ ਯਾਰ ਦੀ। ਨੀ ਜਾਵੇ ਨੀ, ਤੇਰੇ ਲੱਕ ਵਾਂਗੂ ਜਾਵੇ ਜਿਹਦੀ ਹੋਣ ਤੇਰੀ ਐਲਪੀ ਹੁਲਾਰੇ ਮਾਰਦੀ। ਤੇਰੇ ਲੱਕ ਵਾਂਗੂ ਜਾਵੇ ਜਿਹਦੀ ਹੋਣ ਤੇਰੀ ਐਲਪੀ ਹੁਲਾਰੇ।
ਸੌਕਣੇ ਕਹਾਂ ਕਿ ਰੁਜ਼ਗਾਰ ਵੇ, ਜਿਹੜੀ ਆ ਗਈ ਸਾਡੇ ਦੋਹਾਂ ਵਿਚਕਾਰ ਵੇ। ਤੈਨੂੰ ਸੌਕਣੇ ਕਹਾਂ ਕਿ ਰੁਜ਼ਗਾਰ ਵੇ, ਜਿਹੜੀ ਆ ਗਈ ਸਾਡੇ ਦੋਹਾਂ ਵਿਚਕਾਰ ਵੇ। ਦਿਨ ਕੱਟਦੀ ਆਂ ਕਿੱਦਾਂ ਵੇਖ ਆਣ ਕੇ ਮੈਂ ਜਿੰਦ ਲੂਣ ਵਾਂਗੂ ਠਾਰਦੀ। ਮਾਹੀ ਘਰ
ਮਾਹੀ ਘਰ ਹੋਵੇ ਧੀਆਂ ਰਹਿਣ ਲੱਗੀਆਂ।
ਮਾਹੀ ਘਰ ਹੋਵੇ ਧੀਆਂ ਰਹਿਣ ਲੱਗੀਆਂ ਵੇ, ਜ਼ਿੰਦਗੀ ਕੀ ਕੱਲੀ ਨਾਰ ਦੀ। ਮਾਹੀ ਘਰ ਹੋਵੇ ਧੀਆਂ ਰਹਿਣ ਲੱਗੀਆਂ ਵੇ, ਜ਼ਿੰਦਗੀ ਕੀ ਕੱਲੀ ਨਾਰ ਦੀ।
ਚੱਲ ਦੱਸ ਤੇਰੀ ਸਾਡੀ ਮਾਰੋ ਮਾਰ ਨੀ, ਹੁੰਦਾ ਮਿੱਤਰਾਂ ਦਾ ਰਾਖਾ ਕਰਤਾਰ ਨੀ। ਲਾਈਆਂ ਲੰਮਿਆਂ ਰੂਟਾਂ ਦੇ ਨਾਲ ਯਾਰੀਆਂ, ਲੰਮਿਆਂ ਰੂਟਾਂ ਦੇ ਨਾਲ ਯਾਰੀਆਂ ਨੀ, ਰੀਸ ਕਿਹੜਾ ਕਰੂ ਯਾਰ ਦੀ। ਤੇਰੇ ਲੱਕ ਵਾਂਗੂ ਜਾਵੇ ਜਿਹਦੀ ਹੋਣ ਤੇਰੀ ਐਲਪੀ ਹੁਲਾਰੇ ਮਾਰਦੀ। ਲੱਕ ਵਾਂਗੂ ਜਾਵੇ ਜਿਹਦੀ ਹੋਣ ਤੇਰੀ ਐਲਪੀ ਹੁਲਾਰੇ।
ਇਹਨੂੰ ਸੌਕਣੇ ਕਹਾਂ ਕਿ ਰੁਜ਼ਗਾਰ ਵੇ, ਜਿਹੜੀ ਆ ਗਈ ਸਾਡੇ ਦੋਹਾਂ ਵਿਚਕਾਰ ਵੇ। ਇਹਨੂੰ ਸੌਕਣੇ ਕਹਾਂ ਕਿ ਰੁਜ਼ਗਾਰ ਵੇ, ਜਿਹੜੀ ਆ ਗਈ ਸਾਡੇ ਦੋਹਾਂ ਵਿਚਕਾਰ ਵੇ। ਦਿਨ ਕੱਟਦੀ ਆਂ ਕਿੱਦਾਂ ਵੇਖ ਆਣ ਕੇ ਮੈਂ ਜਿੰਦ ਲੂਣ ਵਾਂਗੂ ਠਾਰਦੀ। ਮਾਹੀ ਘਰ ਹੋਵੇ ਰਹਿਣ ਲੱਗੀਆਂ ਵੇ ਜ਼ਿੰਦਗੀ ਕੀ ਕੱਲੀ ਨਾਰ ਦੀ। ਮਾਈ ਘਰ ਹੋਵੇ ਧੀਆਂ ਰਹਿਣ ਲੱਗੀਆਂ ਵੇ ਜ਼ਿੰਦਗੀ ਕੀ ਕੱਲੀ ਨਾਰ ਦੀ।
ਹੋ ਰੁੱਖ ਸੜਕਾਂ ਤੇ ਖੜੇ ਚੰਗੇ ਲੱਗਦੇ ਨੀ, ਜਦੋਂ ਗਿਣ ਗਿਣ ਵਾਟਾਂ ਜਾਈਏ ਵੱਢਦੇ, ਨੀ ਜਦੋਂ ਗਿਣ ਗਿਣ ਵਾਟਾਂ ਜਾਈਏ ਵੱਢਦੇ। ਰੁੱਖ ਸੜਕਾਂ ਤੇ ਖੜੇ ਚੰਗੇ ਲੱਗਦੇ, ਜਦੋਂ ਗਿਣ ਗਿਣ ਵਾਟਾਂ ਜਾਈਏ ਵੱਢਦੇ। ਬਹਿ ਕੇ ਢਾਬਿਆਂ ਤੇ ਛਿੜਦੀ ਏ ਗੱਲ ਵੀ ਲੱਦੇ ਹਾਰ ਤੇ ਸ਼ਿੰਗਾਰ ਦੀ। ਤੇਰੇ ਲੱਕ ਵਾਂਗੂ ਜਾਵੇ ਜੀਟੀ ਰੋਡ ਤੇਰੀ ਐਲਪੀ ਹੁਲਾਰ ਮਾਰਦੀ। ਲੱਕ ਵਾਂਗੂ ਜਾਵੇ ਜੀਟੀ ਰੋਡ ਤੇਰੀ ਐਲਪੀ ਹੁਲਾਰੇ। ਤੇਰੇ ਰਾਹ 'ਚ ਖੜੇ ਨੇ ਟਾਹਣੀ ਬੰਨ ਸੋਹਣੀਏ, ਸੋਹਣੀਏ। ਕਾਲੀ ਚੁੰਨੀ ਚ ਲੁਕਾਈ ਫਿਰੇ ਚੰਨ ਸੋਹਣੀਏ, ਚੁੰਨੀ ਚ ਲੁਕਾਈ ਫਿਰੇ ਚੰਨ ਸੋਹਣੀਏ, ਆ ਚੁੰਨੀ ਚ ਲੁਕਾਈ ਫਿਰੇ ਚੰਨ ਸੋਹਣੀਏ। ਜਗਤਾਰ ਕਿਵੇਂ ਆ?